ਰੋਲ ਕਰਕੇ ਦਿਖਾ ਦੇ, ਕਰਕੇ ਦਿਖਾਈ ਜਰਾ।
ਬਾਪੂ, ਅੱਜ ਆ ਤੇਰੇ ਵਾਸਤੇ ਬੇਬੇ ਨੇ ਮਿਰਚਾਂ ਕੁੱਟ ਕੇ ਰੱਖੀਆਂ ਹੋਈਆਂ ਨੇ।
ਹਾਂ ਹਾਂ।
ਬਾਪੂ, ਗੱਲਾਂ ਗੁੱਲਾਂ ਟਾਈਮ ਲੰਘ ਗਿਆ, ਤੂੰ ਐਂ ਦੱਸ, ਨਵਾਂ ਘਰ ਬਣਾਏਗਾ ਜਾਂ ਪਿੰਡ ਛੱਡ ਕੇ ਜਾਏਗਾ?
ਵਾਹ ਜੀ ਵਾਹ, ਕਮਾਲ ਹੈ। ਇਹ ਡਾਇਲੌਗ ਤੈਨੂੰ ਯਾਦ ਹੋ ਗਿਆ?
ਹਾਂਜੀ।
ਇੱਕ ਹੋਰ ਸੁਣਾ ਦੇ ਕੋਈ ਫਿਰ।
ਅੱਜ ਕਿੱਸਾ ਮੈਂ ਸੁਣਾਵਾਂ ਤੁਹਾਨੂੰ ਯੋਧਿਆਂ ਦਾ, ਸੂਲੀ ਤੇ ਚੜ ਗਏ ਸੀ, ਜ਼ੁਲਮ ਲਈ ਖੜ ਗਏ ਸੀ, ਮੌਤ ਵੀ ਕਬੂਲ ਸੀ, ਸ਼ਰਤਾਂ ਦੀ ਪ੍ਰਾਪਤੀ ਜਿਨ੍ਹਾਂ ਦਾ ਅਸੂਲ ਸੀ। ਕਰਦਾ ਯਾਦ ਮੈਂ ਯਾਰੋ ਕਿੱਸਾ ਨੀ ਅਰਦੇ ਦਾਨੀ ਨੂੰ, ਦਿੰਦਾ ਦਾਤ ਮੈਂ ਯਾਰੋ ਨੌਵੇਂ ਪਾਤਸ਼ਾਹ ਦੀ ਕੁਰਬਾਨੀ ਨੂੰ। ਦਿੱਲੀ ਲਾਲ ਕਿਲੇ ਦੇ ਵਿੱਚ ਜਿਨ੍ਹਾਂ ਨੇ ਲਿੱਤਾ ਆਖਰੀ ਤੇ ਸਾਹ, ਜਿਹੜਾ ਦੂਜਿਆਂ ਦੀ ਮੌਤ ਗਲ ਲਾ ਗਿਆ, ਸ਼੍ਰੀ ਗੁਰੂ ਤੇਗ ਬਹਾਦਰ ਜਿਨ੍ਹਾਂ ਦਾ ਨਾਂ। ਅੱਖ ਵਿੱਚ ਅੱਖ ਪਾ ਕੇ ਦੇਖਦਾ ਫਰੇਮ ਨੂੰ, ਔਰੰਗਜ਼ੇਬ ਨੂੰ ਦਿੱਤਾ ਹਿੰਦ ਲਈ ਸੀਸ ਕਟਾ। ਗਗਨ ਦਮਾਮਾ ਬਾਜਿਓ ਭਰਿਓ ਸਾਨਿਓ ਨਾਲ।